ਪਿਛਲੇ ਕਰੀਬ ਦਸ ਬਾਰਾਂ ਦਿਨਾਂ ਤੋਂ ਅਸੀਂ ਲਗਾਤਾਰ ਧੂਰੀ ਦੇ ਪਿੰਡਾਂ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਘੁੰਮ ਰਹੇ ਹਾਂ ਤੇ ਹਰ ਇੱਕ ਪਿੰਡ ਦੇ ਵਿੱਚ ਜਦੋਂ ਵੀ ਅਸੀਂ ਜਾਂਦੇ ਹਾਂ, ਜਿੱਥੇ ਲੋਕ ਇਕੱਠੇ ਹੁੰਦੇ ਆ, ਸਮਾਗਮ ਹੁੰਦਾ ਹੈ, ਤਾਂ ਉੱਥੇ ਮੈਂ ਇੱਕ ਸਵਾਲ ਜ਼ਰੂਰ ਕਰਦਾ ਲੋਕਾਂ ਨੂੰ, ਕਿਉਂਕਿ ਕਾਂਗਰਸ ਪਾਰਟੀ ਦੇ ਤਿੰਨ ਚਾਰ ਨੁਮਾਇੰਦੇ ਘੁੰਮਦੇ ਫਿਰਦੇ ਆ ਧੂਰੀ ਹਲਕੇ ਦੇ ਵਿੱਚ ਤੇ ਉਹ ਇਹ ਕਹਿੰਦੇ ਫਿਰਦੇ ਆ ਕਿ ਭਾਰਤੀ ਜਨਤਾ ਪਾਰਟੀ ਵੋਟ ਚੋਰੀ ਕਰਦੀ ਹੈ ਤੇ ਨਰਿੰਦਰ ਮੋਦੀ ਵੋਟ ਚੋਰ ਹੈ। ਤੇ ਪਿੱਛੇ ਜਿਹੇ ਉਹਨਾਂ ਨੇ ਵੱਡੇ ਵੱਡੇ ਥੈਲੇ ਭਰ ਕੇ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਨਾਂ ਨੂੰ ਕਿਸੇ ਨੇ ਇਕਵੰਜਾ ਸੌ, ਕਿਸੇ ਨੇ ਦਸ ਹਜ਼ਾਰ, ਕਿਸੇ ਨੇ ਇੱਕੀ ਹਜ਼ਾਰ ਸਾਈਨ ਕਰਕੇ ਫਾਰਮ ਭਰ ਕੇ ਦੇਣ ਦਾ ਦਾਅਵਾ ਕੀਤਾ। ਪਰ ਮੈਂ ਜਦੋਂ ਜਿਹੜੇ ਪਿੰਡ ਦੇ ਵਿੱਚ ਜਾਂਦਾ, ਜਿੱਥੇ ਸੌ ਬੰਦਾ ਇਕੱਠਾ ਹੋਇਆ, ਦੋ ਸੌ ਬੰਦਾ ਇਕੱਠਾ ਹੋਇਆ, ਉਹਨਾਂ ਨੂੰ ਸਵਾਲ ਪੁੱਛਦਾ ਵੀ ਯਾਰ ਤੁਸੀਂ ਦੱਸੋ ਤੁਹਾਡੇ ਚੋਂ ਕਿਹੜੇ ਬੰਦੇ ਦੀ ਵੋਟ ਚੋਰੀ ਹੋਈ ਹੈ? ਕੀ ਕਿਸੇ ਬੰਦੇ ਦੀ ਵੋਟ ਕੱਟੀ ਗਈ? ਕੀ ਕਿਸੇ ਬੰਦੇ ਦੀ ਜਗ੍ਹਾ ਤੇ ਗਲਤ ਕਿਸੇ ਦਾ ਨਾਮ ਚੜ੍ਹਿਆ ਹੋਇਆ? ਤਾਂ ਕਿਤੋਂ ਵੀ ਨਾਟ ਅ ਸਿੰਗਲ ਪਰਸਨ, ਕਿਸੇ ਇੱਕ ਬੰਦੇ ਨੇ ਵੀ ਹੱਥ ਖੜ੍ਹਾ ਕਰਕੇ ਨਹੀਂ ਕਿਹਾ, ਕਿਸੇ ਇੱਕ ਵੀ ਭੈਣ ਨੇ ਹੱਥ ਖੜ੍ਹਾ ਕਰਕੇ ਨਹੀਂ ਕਿਹਾ ਕਿ ਹਾਂ ਜੀ ਸਾਡੀ ਵੋਟ ਚੋਰੀ ਹੋ ਗਈ। ਸਾਰੀਆਂ ਦੀਆਂ ਸਾਰੀਆਂ ਵੋਟਰ ਲਿਸਟਾਂ ਇਲੈਕਸ਼ਨਾਂ ਦੇ ਵਿੱਚ ਸਾਹਮਣੇ ਆ ਰਹੀਆਂ ਨੇ ਤੇ ਸਾਰੀਆਂ ਦੀਆਂ ਸਾਰੀਆਂ ਬਿਲਕੁਲ ਦਰੁਸਤ ਨੇ। ਬਿਨਾਂ ਮਤਲਬ ਦਾ ਝੂਠ ਭਰਮ ਭਰਮ ਫੈਲਾਇਆ ਜਾ ਰਿਹਾ। ਕਹਿੰਦੇ ਨਾਚ ਨਾ ਜਾਣੇ ਆਂਗਣ ਟੇਢਾ, ਹਾਰ ਆਪ ਜਾਂਦੇ ਆ। ਇਹਨਾਂ ਦਾ ਕਰਤੂਤੀ ਜਿਹੜਾ ਰਾਹੁਲ ਗਾਂਧੀ, ਉਹਦੀ ਇਹ ਕਰਤੂਤੀ ਹਾਰ ਜਾਂਦੇ ਆ ਤੇ ਇਲਜ਼ਾਮ ਕਦੇ ਵੋਟਰ ਲਿਸਟਾਂ ਦੇ ਉੱਤੇ, ਕਦੇ ਈਵੀਐਮ ਦੇ ਉੱਤੇ, ਕਦੇ ਮਸ਼ੀਨਾਂ ਦੇ ਉੱਤੇ ਇਲਜ਼ਾਮ ਲਾਏ ਜਾਂਦੇ ਆ। ਤੇ ਜਿੱਥੇ ਜਿੱਤ ਜਾਂਦੇ ਆ ਉੱਥੇ ਸਾਰਾ ਕੁਝ ਸਹੀ ਹੁੰਦਾ, ਉੱਥੇ ਕੋਈ ਇਲਜ਼ਾਮ ਨਹੀਂ ਲਾਇਆ ਜਾਂਦਾ। ਇਹਨਾਂ ਨੂੰ ਡਰ ਕਿਹਤੋਂ ਹੈ? ਡਰ ਇਹਨਾਂ ਨੂੰ ਇਸ ਗੱਲ ਤੋਂ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਕਿਤੇ ਸਰਕਾਰ ਨਾ ਆ ਜੇ, ਕਿਉਂਕਿ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਹੈ, ਕੰਮ ਕਰਦੀ ਹੈ ਤੇ ਉਹ ਬਾਰ-ਬਾਰ ਰਿਪੀਟ ਹੁੰਦੀਆਂ ਨੇ। ਇਸ ਗੱਲ ਦਾ ਡਰ ਹੈ। ਪਿੰਡਾਂ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ, ਅੱਜ ਲਿਸਟਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਕਿ ਇਹ ਝੂਠੇ ਝੋਲੇ ਭਰਦੇ ਨੇ, ਘਰਾਂ ਦੇ ਵਿੱਚ ਹੀ ਫਾਰਮ ਛਪਾ ਲੈਂਦੇ ਆ ਵੋਟ ਚੋਰੀ ਦੇ, ਘਰਾਂ 'ਚ ਹੀ ਤੁਹਾਡੇ ਸਾਈਨ ਮਾਰ ਦਿੰਦੇ ਆ, ਤੁਹਾਡੇ ਨੰਬਰ ਕਿਤੇ ਨਾ ਕਿਤੇ ਡਾਇਰੈਕਟਰੀਆਂ 'ਚੋਂ ਪਤਾ ਕਰਕੇ ਤੁਹਾਡੇ ਨੰਬਰ ਲਿਖ ਕੇ ਭੇਜ ਦਿੰਦੇ ਆ। ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, ਕੋਈ ਝੂਠ ਦੇ ਪਲਿੰਦੇ ਵੀਹ ਹਜ਼ਾਰ, ਕਿੰਨੇ ਮਰਜ਼ੀ ਇਕੱਠੇ ਕਰ ਲਓ। ਸੱਚਾਈ ਦੇ ਵਿੱਚ ਮੈਨੂੰ ਇੱਕ ਬੰਦਾ ਨਹੀਂ ਲੱਭਿਆ ਜਿਹੜਾ ਕਹਿ ਦੇ ਵੀ ਮੇਰੀ ਵੋਟ ਚੋਰੀ ਹੋ ਗਈ ਤੇ ਮੈਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਿਆ। ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਸਾਰੇ ਸਹੀ ਤਰੀਕੇ ਦੇ ਨਾਲ, ਲੋਕਤੰਤਰਿਕ ਤਰੀਕੇ ਦੇ ਨਾਲ ਕੰਮ ਚੱਲ ਰਿਹਾ। ਪਰ ਜਿਹੜੇ ਇਹ ਧੱਕੇਸ਼ਾਹੀ ਆਮ ਆਦਮੀ ਪਾਰਟੀ ਦੀ ਸਰਕਾਰ, ਉਹਦੇ ਖਿਲਾਫ ਨਹੀਂ ਬੋਲਣਗੇ, ਕਿਉਂਕਿ ਉਹਨਾਂ ਨਾਲ ਗੱਠਜੋੜ ਆ, ਇੰਡੀ ਗਠਬੰਧਨ ਹੈ ਇਹਨਾਂ ਦਾ। ਹਾਂ, ਨਰਿੰਦਰ ਮੋਦੀ ਤੋਂ ਡਰ ਲੱਗਦਾ ਕਿ ਸਰਕਾਰ